ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ rajsandhu farming ਦੇ ਵਿੱਚ। ਸੋ ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਜੁੜੇ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਨਵੇਂ ਨੇ, ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਦੋਸਤੋ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਇਦਾਂ ਦੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਜਿੱਦਾਂ ਕਿ ਤਕਰੀਬਨ ਕਣਕਾਂ ਦੀ ਵਢਾਈ ਤੋਂ ਬਾਅਦ ਤੂੜੀਆਂ ਵੀ ਬਣ ਗਈਆਂ ਨੇ, ਅੱਗੇ ਕਿਸਾਨ ਵੀਰਾਂ ਨੇ ਮਤਲਬ ਕਿ ਅੱਗੇ ਪਨੀਰੀਆਂ ਦੀ ਬਿਜਾਈ ਵੀ ਕਰਨੀ ਆ। ਤੇ ਪਨੀਰੀਆਂ ਬੀਜਦੇ ਸਮੇਂ ਦੋਸਤੋ ਆਪਾਂ ਜਿਹੜੀ ਥਾਂ ਦੀ ਮਿਣਤੀ ਗਿਣਤੀ ਕਿਵੇਂ ਕਰ ਸਕਦੇ ਆ, ਉਹਦੇ ਜਿਹੜੇ ਸਬੰਧ ਦੇ ਵਿੱਚ ਅੱਜ ਆਪਾਂ ਦੋਸਤੋ ਇਹ ਵੀਡੀਓ ਬਣਾ ਰਹੇ ਹਾਂ। ਤੁਸੀਂ ਆਪਣੇ ਕਿੱਲੇ ਦੇ ਹਿਸਾਬ ਨਾਲ, ਆਪਣੇ ਕਿੱਲਿਆਂ ਦੇ ਹਿਸਾਬ ਨਾਲ ਤੁਸੀਂ ਕਿੰਨੇ ਮਰਲੇ ਜਗ੍ਹਾ ਦੀ ਚੋਣ ਕਰ ਸਕਦੇ ਹੋ, ਕਿੰਨੀ ਜਗ੍ਹਾ ਜਿਹੜੀ ਮਿਣਤੀ ਕਰ ਸਕਦੇ ਹੋ ਤੇ ਕਿੰਨਾ ਬੀਜ ਪਾ ਸਕਦੇ ਹੋ ਉਸ ਜਗ੍ਹਾ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦੋਸਤੋ ਇਸ ਵੀਡੀਓ ਦੇ ਰਾਹੀਂ ਉਹ ਜਿਹੜੀ ਬਿਲਕੁਲ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਜਿਹੜੇ ਵੀਰਾਂ ਨੂੰ ਪਤਾ ਬਹੁਤ ਵਧੀਆ ਗੱਲ ਹੈ, ਜਿਹੜੇ ਵੀਰਾਂ ਨੂੰ ਨਹੀਂ ਪਤਾ ਗਾ, ਤਕਰੀਬਨ ਜਦੋਂ ਆਪਾਂ ਮਰਲੇ ਬਣਾਉਣੇ ਹੁੰਦੇ ਆ, ਚਾਹੇ ਕਨਾਲ ਦੇ ਵਿੱਚ ਪਨੀਰੀ ਬੀਜਣੀ ਹੁੰਦੀ ਆ, ਤੇ ਉਹ ਜਿਹੜੀ ਆਪਾਂ ਵੰਡ ਜਗ੍ਹਾ ਦੀ ਕਿਵੇਂ ਕਰ ਸਕੀਏ, ਕਿਵੇਂ ਮਿਣਤੀ ਕਰ ਸਕੀਏ ਉਸ ਜਗ੍ਹਾ ਦੀ, ਉਹ ਮੈਂ ਅੱਜ ਤੁਹਾਡੇ ਨਾਲ ਜਿਹੜੀ ਛੋਟੀ ਜਿਹੀ ਕੋਸ਼ਿਸ਼ ਦੋਸਤੋ ਸ਼ੇਅਰ ਕਰਨ ਦੀ ਕੋਸ਼ਿਸ਼ ਕਰੂੰਗਾ। ਸੋ ਚੰਗੀ ਲੱਗੇ ਤੇ ਹੋਰਾਂ ਵੀਰਾਂ ਤੱਕ ਜਿਹੜੀ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਚੱਲਦੇ ਹਾਂ ਦੋਸਤੋ, ਕਿਉਂਕਿ ਜਿਹੜਾ ਬੀਜ ਹੁੰਦਾ ਦੋਸਤੋ ਉਹ ਆਪਾਂ ਮਰਲਾ ਡੇਢ ਮਰਲਾ ਕਿੰਨਾ ਪਾਉਣਾ ਹੈਗਾ ਝੋਨੇ ਦਾ, ਤੇ ਉਹ ਵੀ ਮੈਂ ਤੁਹਾਡੇ ਨਾਲ ਇਸੇ ਵੀਡੀਓ ਦੇ ਵਿੱਚ ਸ਼ੇਅਰ ਕਰੂੰਗਾ ਵੀ ਕਿੰਨਾ ਕੁ ਬੀਜ ਪਾ ਸਕਦੇ ਹਾਂ। ਬਾਕੀ ਕੋਈ ਵੀਰ ਅੱਧਾ ਕਿਲੋ ਕਿਲੋ ਵੱਧ ਵੀ ਪਾ ਸਕਦਾ ਹੋ ਪਾਉਂਦਾ ਹੋਵੇਗਾ, ਪਰ ਜਿੰਨਾ ਕੁ ਆਪਾਂ ਪਾਈਦਾ ਉਹ ਮੈਂ ਤੁਹਾਡੇ ਨਾਲ ਤੁਹਾਡੇ ਨਾਲ ਜਿਹੜੀ ਸ਼ੇਅਰ ਕਰੂੰਗਾ ਗੱਲਬਾਤ। ਤੇ ਚੱਲਦੇ ਹਾਂ ਆਪਾਂ ਵੀਡੀਓ ਦੇ ਉੱਤੇ ਤੇ ਗੱਲ ਕਰਦੇ ਹਾਂ। ਦੋਸਤੋ, ਜਦੋਂ ਕਰਮਾਂ ਆਪਾਂ ਮਾਰਨੀਆਂ ਹੈਗੀਆਂ ਤੇ ਇੱਕ ਕਰਮ ਤੁਸੀਂ ਬਣਾ ਲੈਣੀ ਹੈ, ਸਾਢੇ ਪੰਜ ਫੁੱਟ ਦੀ ਇੱਕ ਕਰਮ ਬਣਾ ਲੈਣੀ ਆ। ਆ ਜਿੱਦਾਂ ਕਿ ਤੁਸੀਂ ਸਾਹਮਣੇ ਵੀਡੀਓ ਦੇ ਵਿੱਚ ਵੇਖ ਰਹੇ ਹੋ, ਬਿਲਕੁਲ ਸਾਢੇ ਪੰਜ ਫੁੱਟ ਦਾ ਦੋਸਤੋ ਡੰਡਾ, ਸਾਢੇ ਪੰਜ ਫੁੱਟ ਤੁਸੀਂ ਫੀਤੇ ਦੇ ਨਾਲ ਇੰਚੀ ਟੇਪ ਦੇ ਨਾਲ ਬਿਲਕੁਲ ਮਿਣ ਕੇ ਜਿਹੜੀ ਸਾਢੇ ਪੰਜ ਫੁੱਟ ਦੀ ਕਰਮ ਬਣਾ ਲੈਣੀ ਆ। ਤੇ ਜੇਕਰ ਆਪਾਂ ਦੋਸਤੋ ਜਗ੍ਹਾ ਇੱਕ ਕਨਾਲ ਦੀ ਕਾਊਂਟ ਕਰੀਏ ਤੇ ਇੱਕ ਸੌ ਅੱਸੀ ਕਰਮਾਂ ਜਿਹੜੀਆਂ ਦੋਸਤੋ ਉਹ ਬਣਦੀਆਂ ਨੇ, ਟੋਟਲ ਇੱਕ ਸੌ ਅੱਸੀ ਕਰਮਾਂ ਕਨਾਲ ਬਣਦੀ ਹੈਗੀ ਆ। ਤੁਸੀਂ ਥਾਂ ਦੀ ਆਪਣੀ ਵਾਧ ਘਾਟ ਜਿਹੜੀ ਆ ਉਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਕਿਉਂਕਿ ਜੇਕਰ ਤਾਂ ਆਪਾਂ ਅਠਾਰਾਂ ਲੰਮੀਆਂ ਮਾਰਦੇ ਹਾਂ ਕਰਮਾਂ ਤੇ ਦਸ ਇੱਕ ਪਾਸੇ ਮਾਰਦੇ ਹਾਂ ਤੇ ਇੱਕ ਸੌ ਅੱਸੀ ਇਹ ਕਰਮਾਂ ਦਾ ਜਿਹੜਾ ਦੋਸਤੋ ਇੱਕ ਕਨਾਲ ਜਗ੍ਹਾ ਬਣ ਜਾਂਦੀ ਆ। ਜੇ ਤੁਸੀਂ ਇੱਕ ਕਨਾਲ ਦੀ ਪਨੀਰੀ ਬੀਜਣੀ ਚਾਹੁੰਦੇ ਇੱਕ ਕਨਾਲ ਜਗ੍ਹਾ ਦੇ ਵਿੱਚ ਤੇ ਇੱਕ ਸੌ ਅੱਸੀ ਕਰਮਾਂ ਦੀ ਬਣਦੀ ਆ। ਤੇ ਜੇਕਰ ਜਗ੍ਹਾ ਤੁਹਾਡੀ ਕਿਸੇ ਬੰਨਿਓ ਘਾਟ ਘਾਟ ਹੈਗੀ ਆ, ਕਿਸੇ ਬੰਨੇ ਵੱਧ ਹੈਗੀ ਆ, ਤੇ ਪੰਦਰਾਂ ਗੁਣਾ ਤੁਸੀਂ ਬਾਰਾਂ ਵੀ ਮਾਰ ਸਕਦੇ ਹੋ, ਪੰਦਰਾਂ ਬਾਏ ਬਾਰਾਂ ਦਾ ਜਿਹੜਾ ਥਾਂ ਰੱਖ ਸਕਦੇ ਹੋ। ਪੰਦਰਾਂ ਇੱਕ ਪਾਸੇ ਕਰਮਾਂ ਮਾਰ ਸਕਦੇ ਹੋ ਤੇ ਬਾਰਾਂ ਇੱਕ ਪਾਸੇ ਮਾਰ ਸਕਦੇ ਹੋ, ਤੇ ਉਹ ਜਿਹੜੀ ਇੱਕ ਸੌ ਅੱਸੀ ਕਰਮਾਂ ਜਿਹੜੀ ਆ ਦੋਸਤੋ ਜਗ੍ਹਾ ਪੂਰੀ ਹੋ ਜਾਵੇਗੀ। ਤੇ ਮੈਂ ਤੁਹਾਨੂੰ ਦੱਸ ਦਿੰਦਾ ਇੱਕ ਬੇਸਿਕਲੀ, ਤੇ ਸੱਤੇ ਵੀਰ ਨੂੰ ਕਹਿੰਦੇ ਆਪਾਂ ਕਰਮ ਮਾਰੇਗਾ, ਸੱਤੇ ਕਰਮ ਇੱਕ ਮਾਰ ਕੇ ਵਿਖਾ ਦੇ। ਇੱਕ ਮਰਲਾ ਜਿਹੜੀ ਜਗ੍ਹਾ ਦੋਸਤੋ ਬਣਾਉਣੀ ਆ, ਇੱਕ ਕਰਮ ਤੇ ਦੋ ਕਰ ਦੂਜੀ ਕਰਮ ਮਾਰਦੇ, ਸੱਤੇ ਮਾਰਦੇ ਦੂਜੀ ਕਰਮ ਵੀ, ਤੇ ਇੱਕ ਹੋਰ ਮਾਰਦੇ ਅੱਗੇ।
ਇਹ ਤਿੰਨ ਤਿੰਨ ਕਰਮਾਂ 'ਚ ਨਿਸ਼ਾਨੀ ਲਾ ਦੇ ਬਸ ਮਾੜੀ ਜੀ, ਬਸ ਬਸ। ਇਹ ਤਿੰਨ ਕਰਮਾਂ ਦੋਸਤੋ ਇੱਥੋਂ ਤੱਕ ਜਗ੍ਹਾ ਹੈਗੀ ਆ। ਜੇ ਤੁਸੀਂ ਇੱਕ ਮਰਲਾ ਪਨੀਰੀ ਬੀਜਣੀ ਹੈਗੀ ਆ ਕਿੱਲੇ ਵਾਸਤੇ ਤਾਂ ਤਿੰਨ ਬਾਏ ਤਿੰਨ ਦੀ ਜਿਹੜੀ ਦੋਸਤੋ ਕਰਮ ਹੁੰਦੀ ਆ, ਤੇ ਤਿੰਨ ਕਰਮਾਂ ਤੁਸੀਂ ਇੱਕ ਪਾਸੇ ਨੂੰ ਤੇ ਤਿੰਨ ਕਰਮਾਂ ਤੁਸੀਂ ਇੱਕ ਪਾਸੇ ਨੂੰ ਜਿਹੜੀ ਮਿਣਤੀ ਕਰਕੇ ਦੋਸਤੋ ਇੱਕ ਮਰਲਾ ਜਿਹੜਾ ਤੁਸੀਂ ਜਗ੍ਹਾ ਨਿਸ਼ਚਿਤ ਕਰ ਸਕਦੇ ਹੋ, ਉਹਦੇ ਵਿੱਚ ਬੀਜ ਪਾ ਸਕਦੇ ਹੋ। ਤੇ ਜੇਕਰ ਵੀਰ ਕਿਸੇ ਨੇ ਦੋ ਮਰਲੇ ਜਗ੍ਹਾ ਬਣਾਉਣੀ ਆ ਤੇ ਤੁਸੀਂ ਆ ਤਿੰਨ ਕਰਮਾਂ ਹੁਣ ਤੱਕ ਵੱਜ ਗਈ ਆ ਤੇ ਤਿੰਨ ਕਰਮਾਂ ਸੱਤੇ ਹੋਰ ਅੱਗੇ ਮਾਰਦੇ। ਜੇਕਰ ਦੋ ਮਰਲੇ ਦੋਸਤੋ ਜਗ੍ਹਾ ਬਣਾਉਣੀ ਆ ਤੇ ਤੁਸੀਂ ਛੇ ਕਰਮਾਂ ਇੱਕ ਪਾਸੇ ਨੂੰ ਮਾਰਨੀਆਂ ਨੇ, ਤੇ ਛੇ ਕਰਮਾਂ ਇੱਕ ਪਾਸੇ ਮਾਰ ਕੇ ਤੇ ਤਿੰਨ ਕਰਮਾਂ ਤੁਸੀਂ ਇੱਕ ਪਾਸੇ ਮਾਰੋਗੇ ਤੇ ਦੋ ਮਰਲੇ ਜਗ੍ਹਾ ਬਣ ਜੂ। ਇੱਕ ਹੋਰ ਕਰਮ ਮਾਰ ਦੇ ਅੱਗੇ ਵੀ ਆ ਦੋਸਤੋ ਛੇ ਕਰਮਾਂ ਜਿਹੜੀ ਲੰਬਾਈ ਇਹਦੀ ਹੋ ਗਈ ਆ, ਤੇ ਜਿਹੜੀ ਚੌੜਾਈ ਦੇ ਵਿੱਚ ਆ ਤਿੰਨ ਕਰਮਾਂ ਤੁਸੀਂ ਜਦੋਂ ਮਾਰੋਗੇ ਤਾਂ ਇਹ ਦੋ ਮਰਲੇ ਜਗ੍ਹਾ ਬਣ ਜੇਗੀ। ਤੇ ਜਦੋਂ ਦੋਸਤੋ ਤੁਸੀਂ ਤਿੰਨ ਮਰਲੇ ਜਗ੍ਹਾ ਬੀਜਣੀ ਹੈਗੀ ਆ, ਝੋਨੇ ਦੀ ਪਨੀਰੀ ਤਿੰਨ ਮਰਲੇ ਬੀਜਣੀ ਆ, ਤੇ ਨੌ ਕਰਮਾਂ ਤੁਸੀਂ ਜਿਹੜੀ ਆ ਇੱਕ ਪਾਸੇ ਨੂੰ ਮਾਰ ਕੇ ਤੇ ਤਿੰਨ ਕਰਮਾਂ ਤੁਸੀਂ ਇੱਕ ਪਾਸੇ ਨੂੰ ਮਾਰ ਸਕਦੇ ਜੀ। ਸਤਾਈ ਕਰਮਾਂ ਦਾ ਜਿਹੜਾ ਦੋਸਤੋ ਤਿੰਨ ਮਰਲੇ ਜਗ੍ਹਾ ਹੋ ਜੂਗੀ। ਤੇ ਜੇਕਰ ਛੱਤੀ ਕਰਮਾਂ ਮਾਰਨੀ ਦੋਸਤੋ ਤੇ ਨੌ ਇੱਕ ਪਾਸੇ ਨੂੰ ਤੇ ਚਾਰ ਇੱਕ ਪਾਸੇ ਨੂੰ ਮਾਰ ਕੇ ਛੱਤੀ ਕਰਮਾਂ ਦਾ ਦੋਸਤੋ ਜਿਹੜਾ ਤੁਸੀਂ ਚਾਰ ਮਰਲੇ ਜਗ੍ਹਾ ਬੀਜ ਸਕਦੇ ਹੋ। ਤੇ ਜੇਕਰ ਪੰਜ ਮਰਲੇ ਜਗ੍ਹਾ ਬੀਜਣੀ ਹੈ ਤੇ ਨੌ ਕਰਮਾਂ ਇੱਕ ਪਾਸੇ ਨੂੰ ਤੇ ਪੰਜ ਇੱਕ ਪਾਸੇ ਨੂੰ ਮਾਰ ਕੇ ਪੰਤਾਲੀਆਂ ਕਰਮਾਂ ਦਾ ਤੁਸੀਂ ਜਿਹੜਾ ਦੋਸਤੋ ਪੰਜ ਮਰਲੇ ਜਗ੍ਹਾ ਬੀਜ ਸਕਦੇ ਜੀ। ਇਸੇ ਤਰ੍ਹਾਂ ਦੋਸਤੋ ਜੇਕਰ ਆਪਾਂ ਦਸ ਮਰਲੇ ਜਗ੍ਹਾ ਬੀਜਣੀ ਆ ਤੇ ਤਕਰੀਬਨ ਤੁਸੀਂ ਦਸ ਕਰਮਾਂ ਇੱਕ ਪਾਸੇ ਨੂੰ ਮਾਰ ਸਕਦੇ ਹੋ। ਆਹ ਤਕਰੀਬਨ ਆਪਾਂ ਮਾਰੀਆਂ ਨੇ ਅੱਗੇ ਸੱਤੇ ਮਾਰਦੇ ਪੂਰੀਆਂ, ਛੇ ਤੋਂ ਅੱਗੇ ਕਰਦੇ ਕਰਮ ਸਟਾਰਟ ਆ। ਇਹ ਸੱਤ ਹੋ ਗਈ ਆ ਤੇ ਅੱਗੇ ਅੱਠ ਕਰਮ ਆ, ਤੇ ਇੱਕ ਹੋਰ ਮਾਰਦੇ ਅੱਗੇ ਨੌ ਜੀ। ਆਹ ਨੌ ਕਰਮ ਹੋ ਗਈ ਆ ਦੋਸਤੋ, ਤੇ ਅੱਗੇ ਇਹ ਦਸ ਕਰਮ ਹੋ ਗਈ। ਮਾਰ ਦਿਓ ਇੱਕ ਸੱਤੇ ਹੋਰ ਕਰਦੇ ਬਰਾਬਰ, ਤੇ ਆਹ ਦਸ ਬਰਾਬਰ, ਆਹ ਦਸ ਹੋ ਗਈ ਆ। ਆਹ ਨਿਸ਼ਾਨੀ ਲਾਈ ਹੋਈ ਸੀ ਆਪਣੀ ਪਹਿਲਾਂ ਦੀ ਇੱਥੇ, ਕਿਉਂਕਿ ਆਪਾਂ ਦਸ ਮਰਲੇ ਜਿਹੜੀ ਦੋਸਤੋ ਜਗ੍ਹਾ ਦੀ ਪਨੀਰੀ ਜਿਹੜੀ ਆ ਬਿਜਾਈ ਕਰਦੇ ਆ, ਦਸ ਮਰਲੇ ਜਿਹੜੀ ਆਪਾਂ ਜਗ੍ਹਾ ਬੀਜਦੇ ਹੁੰਨੇ ਆ। ਦਸ ਇੱਕ ਪਾਸੇ ਆ ਤੇ ਨੌ ਇੱਕ ਪਾਸੇ ਆ। ਦਸ ਬਾਏ ਨੌ ਦਾ ਜਦੋਂ ਤੁਸੀਂ ਮਾਰੋਗੇ ਦਸ ਨੌ ਜਾਂ ਨੱਬੇ ਹੋ ਜਾਊਗਾ ਦੋਸਤੋ, ਤੇ ਨੌ ਨੌ ਦੇ ਨਾਲ ਇਹਨੂੰ ਭਾਗ ਕਰ ਦੋਗੇ ਤਿੰਨ ਬਾਏ ਤਿੰਨ ਕਰਮ ਦਾ ਜਿਹੜਾ ਦੋਸਤੋ ਤਿੰਨ ਬਾਏ ਤਿੰਨ ਦਾ ਜਿਹੜਾ ਮਰਲਾ ਹੁੰਦਾ, ਤੇ ਨੌ ਨਾਲ ਭਾਗ ਕਰ ਦੋਗੇ ਦੋਸਤੋ ਤੇ ਇਹ ਜਿਹੜਾ ਦਸ ਮਰਲੇ ਜਗ੍ਹਾ ਤੁਹਾਡੇ ਕੋਲ ਬਣ ਕੇ ਤਿਆਰ ਹੋ ਜਾਊਗੀ। ਇਹ ਜਿਹੜੀ ਬਿਲਕੁਲ ਦੋਸਤੋ ਆਸਾਨੀ ਆ, ਸੌਖੇ ਢੰਗ ਨਾਲ ਆ, ਤਰੀਕੇ ਨਾਲ ਆ। ਸਾਢੇ ਪੰਜ ਫੁੱਟ ਦੀ ਕਰਮ ਬਣਾ ਲੈਣੀ ਆ, ਅੱਗੇ ਤੁਸੀਂ ਕਰਮਾਂ ਮਾਰ ਲੈਣੀਆਂ ਨੇ ਜਿਹੜੇ ਹਿਸਾਬ ਨਾਲ ਤੁਸੀਂ ਮਾਰਨੀਆਂ। ਪੰਦਰਾਂ ਇੱਕ ਪਾਸੇ ਨੂੰ ਮਾਰ ਲਓਗੇ ਤੇ ਬਾਰਾਂ ਇੱਕ ਪਾਸੇ ਨੂੰ ਮਾਰ ਲਓਗੇ ਦੋਸਤੋ, ਇੱਕ ਸੌ ਅੱਸੀਆਂ ਕਰਮਾਂ ਦਾ ਜਿਹੜਾ ਦੋਸਤੋ ਇੱਕ ਕਨਾਲ ਜਿਹੜੀ ਜਗ੍ਹਾ ਬਣ ਜੂਗੀ, ਇੱਕ ਕਨਾਲ ਜਗ੍ਹਾ ਬਣ ਜੂਗੀ, ਵੀਹ ਮਰਲੇ ਜਿਹੜੀ ਟੋਟਲ ਜਗ੍ਹਾ ਤੁਹਾਡੇ ਅੱਗੇ ਬਣ ਕੇ ਤਿਆਰ ਹੋ ਜੂਗੀ। ਤੇ ਰਹੀ ਗੱਲ ਆ ਦੋਸਤੋ, ਆਪਾਂ ਹੁਣ ਇਹਦੇ 'ਚ ਗੱਲ ਕਰੀਏ ਵੀ ਜੇਕਰ ਆਪਣੇ ਕੋਲ ਦਸ ਬੰਨੇ ਇੱਕ ਮਾਰੀਆਂ ਤੇ ਨੌ ਪਾਸੇ ਇੱਕ ਮਾਰੀਆਂ ਤੇ ਆਪਣੇ ਕੋਲ ਦਸ ਮਰਲੇ ਜਗ੍ਹਾ ਬਣ ਗਈ ਆ, ਤੇ ਬੀਜ ਆਪਾਂ ਕਿੰਨਾ ਪਾਉਣਾ ਹੈ? ਕਈ ਵੀਰ ਤਿੰਨ ਕਿਲੋ ਬੀਜ ਵੀ ਪਾਉਂਦੇ ਆ। ਜੇਕਰ ਆਪਾਂ ਦਸ ਮਰਲਿਆਂ ਦੇ ਵਿੱਚ ਬੀਜ ਪਾਉਣਾ ਤਾਂ ਤਿੰਨ ਕਿਲੋ ਪਾਈਏ ਤਾਂ ਤੀਹ ਕਿਲੋ ਦਾ ਇੱਕ ਥੈਲਾ ਜਿਹੜਾ ਹੈਗਾ ਉਹ ਕੰਪਲੀਟ ਬੋਰਾ ਪੈ ਜਾਂਦਾ ਹੈਗਾ। ਤੇ ਜੇਕਰ ਆਪਾਂ ਢਾਈ ਕਿਲੋ ਪਾਈਏ ਤੇ ਉਹ ਆਪਾਂ ਨੂੰ ਪਤਾ ਵੀ ਨੀਅਰ ਪੱਚੀ ਚੌਵੀ ਪੱਚੀ ਦੇ ਏੜ ਗੇੜ ਜਿਹੜਾ ਬੀਜ ਪਵੇਗਾ। ਇਸ ਕਰਕੇ ਕਈ ਥਾਵਾਂ 'ਤੇ ਢਾਈ ਕਿਲੋ ਬੀਜ ਵੀ ਮਰਲੇ ਦਾ ਪਾਉਂਦੇ ਨੇ ਕਿਸਾਨ ਵੀਰ ਪਨੀਰੀ ਬੀਜਣ ਦੇ ਸਮੇਂ, ਤੇ ਕਈ ਵੀਰ ਤਿੰਨ ਕਿਲੋ ਬੀਜ ਵੀ ਪਾ ਦਿੰਦੇ ਆ। ਤੇ ਦੋਸਤੋ ਬਾਕੀ ਆ ਮਿਣਤੀ ਇਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਅੱਟੇ ਸੱਟੇ ਜਦੋਂ ਆਪਾਂ ਚੀਜ਼ ਬੀਜ ਤਾਂ ਲੈਂਦੇ ਆ, ਔਰ ਉਹ ਕਿਤੇ ਨਾ ਕਿਤੇ ਸ਼ਾਰਟੇਜ ਆ ਜਾਂਦੀ ਆ, ਚਾਹੇ ਉਹ ਪਨੀਰੀ ਜ਼ਿਆਦਾ ਵੱਧ ਜਾਂਦੀ ਆ, ਚਾਹੇ ਜ਼ਿਆਦਾ ਘੱਟ ਜਾਂਦੀ ਆ। ਤਕਰੀਬਨ ਜੇਕਰ ਪਨੀਰੀ ਸੰਘਣੀ ਹੈਗੀ ਆ ਤਾਂ ਇੱਕ ਮਰਲੇ ਦਾ ਜਿਹੜਾ ਲਾ ਕਢਾ ਜਾਂਦੀ ਹੈਗੀ ਆ ਕਿੱਲੇ ਦਾ, ਅਤੇ ਜੇਕਰ ਥੋੜ੍ਹੀ ਬਹੁਤੀ ਵਿਰਲੀ ਆ ਪਨੀਰੀ, ਕਿਤੇ ਉਹ ਕੋਈ ਬੂਟਾ ਮਾੜਾ ਜਾਂ ਕੁਛ ਵੀ ਆ, ਤੇ ਡੇਢ ਕੁ ਮਰਲਾ ਤੁਸੀਂ ਘੱਟੋ ਘੱਟ ਮੰਨ ਕੇ ਚੱਲੋ ਵੀ ਡੇਢ ਮਰਲੇ ਦੀ ਪਨੀਰੀ ਆ ਉਹ ਕਿੱਲੇ ਦੇ ਵਿੱਚ ਲੱਗ ਜਾਂਦੀ ਆ। ਇਸ ਕਰਕੇ ਜਿਹੜੀ ਆਪਣੇ ਕੋਲ ਇੱਕ ਆਪਾਂ ਜਿਹੜੀ ਤਿਆਰੀ ਕਰ ਰਹੇ ਸੀਗੇ, ਆਪਾਂ ਜਿਹੜਾ ਨੌ ਤੋਂ ਦਸ ਮਰਲੇ ਜਿਹੜੀ ਜਗ੍ਹਾ ਉਹ ਤਿਆਰ ਕਰਨੀ ਸੀਗੀ। ਇੱਕ ਪਾਸੇ ਤੁਸੀਂ ਵੇਖੋਗੇ ਵੀ ਇੱਕ ਪਾਸੇ ਆਪਾਂ ਦਸ ਕਰਮਾਂ ਮਾਰੀਆਂ ਨੇ ਤੇ ਇੱਕ ਪਾਸੇ ਆਪਾਂ ਨੌ ਕਰਮਾਂ ਮਾਰੀਆਂ ਹੋਈਆਂ ਨੇ। ਤੇ ਇਹ ਜਿਹੜੀ ਆ ਦੋਸਤੋ ਦਸ ਮਰਲੇ ਜਿਹੜੀ ਜਗ੍ਹਾ ਬਣ ਕੇ ਤਿਆਰ ਹੋ ਗਈ ਆ। ਤੇ ਜੇਕਰ ਤੁਸੀਂ ਵਧਾਉਣੀ ਚਾਹੁੰਦੇ ਹੋ ਚਾਹੇ ਘਟਾਉਣੀ ਚਾਹੁੰਦੇ ਹੋ ਤਾਂ ਉਹ ਮੈਂ ਤੁਹਾਨੂੰ ਬਿਲਕੁਲ ਵਿਸਤਾਰ ਦੇ ਨਾਲ ਦੱਸ ਦਿੱਤਾ। ਜਿਵੇਂ ਜਿਵੇਂ ਦੋਸਤੋ ਤੁਸੀਂ ਛੇ ਬਾਏ ਤਿੰਨ ਦੀ ਕਰਮ ਮਾਰ ਲਓਗੇ ਤੇ ਉਹ ਅਠਾਰਾਂ ਹੋ ਜੂ, ਦੋ ਮਰਲੇ ਜਗ੍ਹਾ ਬਣ ਜੂਗੀ। ਤੇ ਜੇਕਰ ਨੌ ਕਰਮਾਂ ਇੱਕ ਪਾਸੇ ਨੂੰ ਮਾਰ ਲਓਗੇ ਤੇ ਤਿੰਨ ਇੱਕ ਪਾਸੇ ਨੂੰ ਮਾਰ ਲਓਗੇ ਤੇ ਉਹ ਤਿੰਨ ਮਰਲੇ ਜਗ੍ਹਾ ਜਿਹੜੀ ਹੋ ਜੂਗੀ। ਇਸੇ ਤਰ੍ਹਾਂ ਜੇਕਰ ਨੌ ਇੱਕ ਪਾਸੇ ਤੇ ਚਾਰ ਇੱਕ ਪਾਸੇ ਮਾਰ ਲਓਗੇ ਕਰਮਾਂ, ਛੱਤੀਆਂ ਕਰਮਾਂ ਦਾ ਜਿਹੜਾ ਦੋਸਤੋ ਉਹ ਆਪਣੇ ਕੋਲ ਚਾਰ ਮਰਲੇ ਜਗ੍ਹਾ ਹੋ ਜੂਗੀ। ਇਸੇ ਤਰ੍ਹਾਂ ਦੋਸਤੋ ਅੱਗੇ ਤੁਸੀਂ ਸਟੈਪ ਬਾਏ ਸਟੈਪ ਵਧਾ ਸਕਦੇ ਹੋ ਆਪਣੀ ਜਗ੍ਹਾ ਦੇ ਹਿਸਾਬ ਨਾਲ, ਆਪਣੀ ਬਿਜਾਈ ਦੇ ਹਿਸਾਬ ਨਾਲ। ਬੀਜ ਵੀ ਤੁਹਾਨੂੰ ਦੱਸ ਦਿੱਤਾ, ਤਕਰੀਬਨ ਤਕਰੀਬਨ ਆਪਾਂ ਢਾਈ ਕਿਲੋ ਵੀ ਪਾਉਂਦੇ ਆ ਕਿੱਲੇ ਦਾ, ਤੇ ਜੇਕਰ ਆਪਾਂ ਨੂੰ ਹੋਰ ਵੀ ਲੱਗੇ ਤਾਂ ਕਈ ਥਾਵਾਂ ਤੋਂ ਤਿੰਨ ਕਿੱਲੇ ਤਿੰਨ ਕਿਲੋ ਵੀ ਵੀਰ ਪਾਉਂਦੇ ਨੇ ਬੀਜ। ਤੇ ਬਾਕੀ ਜਿੰਨੀ ਸੰਘਣੀ ਪਨੀਰੀ ਹੋ ਜਾਏ, ਜਿੰਨੀ ਪਨੀਰੀ ਸਹੀ ਹੋਵੇ ਤੇ ਇੱਕ ਮਰਲਾ ਵੀ ਬਹੁਤ ਹੁੰਦੀ ਹੈ ਕਿੱਲੇ ਲਈ। ਤੇ ਨਾਰਮਲੀ ਵੀ ਆਪਾਂ ਡੇਢ ਮਰਲੇ ਦੀ ਵੀ ਜਿਹੜੀ ਆ ਕਿੱਲੇ ਦੇ ਵਿੱਚ ਕਈ ਵਾਰ ਲਾ ਦਿੰਦੇ ਆ, ਥੋੜ੍ਹਾ ਬਹੁਤਾ ਵਿਰਲੀ ਹੋਵੇ ਪਨੀਰੀ। ਤੇ ਇਹ ਸੀ ਦੋਸਤੋ ਇੱਕ ਛੋਟੀ ਜਿਹੀ ਕੋਸ਼ਿਸ਼, ਚੰਗੀ ਲੱਗੀ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਆਪਣੇ ਸੁਝਾਅ ਜਿਹੜੇ ਆ ਉਹ ਦੇਣੇ ਨਾ ਭੁੱਲਿਆ ਕਰੋ, ਤੇ ਹੋਰ ਅੱਗੇ ਕਿਸ ਕਨਸੈਪਟ ਦੇ ਕਿਸ ਆਪਾਂ ਬੇਸ ਦੇ ਉੱਪਰ ਜਿਹੜੀ ਚੀਜ਼ ਬਣਾਈਏ ਉਹ ਵੀ ਜ਼ਰੂਰ ਮੈਨੂੰ ਦੱਸਦੇ ਰਿਹਾ ਕਰੋ। ਬਾਕੀ ਜੇ ਹੋਰ ਤੁਹਾਡਾ ਤੁਹਾਡਾ ਕੋਈ ਕਿਸੇ ਤਰ੍ਹਾਂ ਦਾ ਕੋਈ ਸਵਾਲ ਹੋਵੇ, ਚਾਹੇ ਪੁੱਛਣਾ ਚਾਹੁੰਦੇ ਹੋ, ਦੱਸਣਾ ਚਾਹੁੰਦੇ ਹੋਵੋ, ਤੇ ਕਮੈਂਟਾਂ ਦੇ ਵਿੱਚ ਵੀ, ਤੇ ਮੇਰੇ ਸੰਪਰਕ ਨੰਬਰ ਦੋਸਤੋ nine eight one five one four two one five zero ਤੇ ਤੁਸੀਂ ਸੰਪਰਕ ਕਰਕੇ ਵੀ ਗੱਲਬਾਤ ਮੇਰੇ ਨਾਲ ਕਰ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।